ਨਮਸਕਾਰ, ਤੁਸੀਂ ਦੇਖ ਰਹੇ ਹੋ Ravi global news. ਅੱਜ ਸੀਨੀਅਰ ਸੈਕੰਡਰੀ ਸਕੂਲ ਨਰੋਟ ਜੈਮਲ ਸਿੰਘ ਵਿਖੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦੁਆਰਾ ਸਾਢੇ ਬਾਹਠ ਲੱਖ ਨਾਲ ਬਣਨ ਜਾ ਰਹੀ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਅਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਕਿਹਾ ਗਿਆ ਕਿ ਬਹੁਤ ਜਲਦ ਇਸ ਸਕੂਲ ਨੂੰ ਇੱਕ ਕਰੋੜ ਰੁਪਏ ਦੀ ਹੋਰ ਗ੍ਰਾਂਟ ਦਿੱਤੀ ਜਾਵੇਗੀ, ਜਿਸ ਨਾਲ ਸਕੂਲ ਨੂੰ ਹੋਰ ਉੱਚੇ ਪੱਧਰ ਤੇ ਲਿਆਂਦਾ ਜਾਵੇਗਾ।
ਅ, ਬਹੁਤ ਹੀ ਖੁਸ਼ੀ ਦਾ ਪਲ ਹੈ ਕਿ ਸਾਡਾ ਸਰਹੱਦੀ ਇਲਾਕਾ, ਅ, ਵੈਸੇ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਯੋਜਨਾਵਾਂ ਅ, ਕਰੋੜਾਂ ਦੇ ਅ, ਰੂਪ ਦੇ ਵਿੱਚ ਇਸ ਇਲਾਕੇ ਦੀ ਸ਼ੁਰੂਆਤ ਉਹਨਾਂ ਦੀ ਹੋਈ ਆ, ਪਰ ਅੱਜ ਮੈਂ ਇੱਕ ਅ, ਨਿਵੇਕਲੇ ਰੂਪ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਨਰੋਟ ਜੈਮਲ ਸਿੰਘ, ਅ, ਜਿਹਨੂੰ ਸਾਢੇ ਬਾਹਠ ਲੱਖ ਰੁਪਈਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਆਇਆ ਔਰ ਇਹ ਸਾਢੇ ਬਾਹਠ ਲੱਖ ਰੁਪਈਆ ਇਸ ਅ, ਸਕੂਲ ਦੀ ਕਾਇਆ ਬਦਲਣ ਦੇ ਲਈ ਬਹੁਤ ਅ, ਮੈਂ ਸਮਝਦਾ ਵੀ ਲੋੜ ਸੀਗੀ ਇਹਦੀ। ਔਰ ਨਾਟ ਓਨਲੀ ਸਾਢੇ ਬਾਹਠ ਲੱਖ ਰੁਪਈਆ, ਇਸ ਤੋਂ ਬਾਅਦ ਬਹੁਤ ਜਲਦੀ ਇੱਕ ਕਰੋੜ ਰੁਪਈਆ ਹੋਰ ਇਸ ਸਕੂਲ ਨੂੰ ਮਤਲਬ ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਅ, ਜਿਹੜਾ ਆ ਰਿਹਾ। ਸੋ ਇਹ ਪੈਸੇ ਇਸ ਕਰਕੇ ਆ ਰਿਹਾ ਵੀ ਇਸ ਸਕੂਲ ਦੇ ਅੰਦਰ ਬੱਚਿਆਂ ਦੀ ਗਿਣਤੀ ਵੀ ਅੱਛੀ ਹੈ ਔਰ ਇੱਥੋਂ ਦੇ ਅ, ਜਿਹੜੇ ਅਧਿਆਪਕ ਸਾਹਿਬਾਨਾਂ ਸਾਹਿਬਾਨਾਂ ਦੀ ਅ, ਮਿਹਨਤ ਦੇ ਨਾਲ ਬਹੁਤ ਸਾਰੇ ਬੱਚੇ ਮੈਰਿਟ ਤੇ ਵੀ ਗਏ ਆ। ਸੋ ਇਹ ਚੁਣਿਆ ਆ ਪੰਜਾਬ ਸਰਕਾਰ ਨੇ ਪਿੰਡ। ਸੋ ਇਸ ਤੋਂ ਇਲਾਵਾ ਕਿੱਲਪੁਰ ਪਿੰਡ ਆ, ਇਕਤਾਲੀ ਲੱਖ ਰੁਪਏ ਉੱਥੇ ਵੀ ਆਇਆ ਪ੍ਰਾਇਮਰੀ ਸਕੂਲ ਨੂੰ। ਸੋ ਅੱਜ ਸਾਢੇ ਬਾਹਠ ਲੱਖ ਰੁਪਏ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਹੈ। ਲਗਾਤਾਰ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਜਰ ਥੀਮ ਹੈ ਬਾਕੀ ਕੰਮਾਂ ਦੇ ਵਿੱਚੋਂ, ਉਹ ਹੈ ਹੈਲਥ ਔਰ ਐਜੂਕੇਸ਼ਨ ਨੂੰ ਲੈ ਕੇ। ਸੋ ਐਜੂਕੇਸ਼ਨ ਦੇ ਸੰਦਰਭ 'ਚ ਅ, ਅੱਜ ਇੱਥੇ ਜਿਹੜਾ ਸਾਢੇ ਬਾਹਠ ਲੱਖ ਰੁਪਏ ਦੇ ਕੰਮਾਂ ਦੇ ਨਾਲ ਅ, ਕੰਮ ਦੀ ਸ਼ੁਰੂਆਤ ਕੀਤੀ ਹੈ ਔਰ ਅ, ਇਹ ਅ, ਬੜਾ ਅੱਛਾ ਸਕੂਲ ਹੈ, ਇਹਦੀ ਗਿਣਤੀ ਵੀ ਬਹੁਤ ਅੱਛੀ ਹੈ, ਬੜੇ ਹੋਣਹਾਰ ਬੱਚੇ ਆ, ਸਾਡਾ ਸਟਾਫ ਵੀ ਇੱਥੇ ਵਧੀਆ ਆ। ਸੋ ਅਸੀਂ ਚਾਹੁੰਦੇ ਆ ਵੀ ਅ, ਸਕੂਲ ਜਿੰਨੇ ਵਧੀਆ ਹੋਣਗੇ, ਸਕੂਲਾਂ ਦੀ ਅ, ਮਾਹੌਲ ਜਿੰਨਾ ਅ, ਚੰਗਾ ਹੋਏਗਾ, ਸਾਡੇ ਬੱਚੇ ਉਨਾ ਹੀ ਅ, ਅੱਛੀ ਐਜੂਕੇਸ਼ਨ ਲੈ ਕੇ ਅੱਗੇ ਜਿਹੜੇ ਆ ਮੁਕਾਬਲੇ ਦੇ ਵਿੱਚ ਬੈਠਣ ਦੇ ਕਾਬਿਲ ਬਣਨਗੇ। ਤੋਂ ਅੱਜ ਕੰਮਾਂ ਦੀ ਸ਼ੁਰੂਆਤ ਕੀਤੀ ਹੈ।